ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗੀ ਕਾਮਰੇਡ ਭੀਮ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਇਹ ਬਲੱਡ ਡੋਨੇਸ਼ਨ ਅਤੇ ਫ੍ਰੀ ਮੈਡੀਕਲ ਕੈਂਪ ਹੈ। ਹਰੇਕ ਸਾਲ ਉਹਨਾਂ ਦੀ ਯਾਦ ਨੂੰ ਸਮਰਪਿਤ ਕੈਂਪ ਲਗਾਇਆ ਜਾਂਦਾ ਹੈ। ਜੋ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਉਹ ਵਧਾਈ ਦੇ ਪਾਤਰ ਹਨ, ਕਿਉਂਕਿ ਜਿਹੜਾ ਬਲੱਡ ਡੋਨੇਸ਼ਨ ਹੈਗਾ, ਇੱਕ ਬਹੁਤ ਨੇਕ ਕੰਮ ਹੈਗਾ। ਜ਼ਿਲ੍ਹਾ ਹਸਪਤਾਲ ਸੰਗਰੂਰ ਵਿਖੇ ਸਾਨੂੰ ਜਿਹੜੇ ਬਲੱਡ ਦੀ ਹੈ ਬਹੁਤ ਲੋੜ ਪੈਂਦੀ ਰਹਿੰਦੀ ਹੈਗੀ। ਜ਼ਿਲ੍ਹਾ ਹਸਪਤਾਲ ਸੰਗਰੂਰ ਦੇ ਵਿੱਚ ਜਿਹੜਾ ਹੈਗਾ ਟਾਟਾ ਕੈਂਸਰ ਹਸਪਤਾਲ ਹੈ, ਉੱਥੇ ਬਲੱਡ ਸਪਲਾਈ ਜਿਹੜੀ ਹੈਗੀ ਹੈ ਇੱਥੋਂ ਜਾਂਦੀ ਹੈਗੀ। ਤੇ ਮੈਂ ਬਾਕੀ ਐਨਜੀਓ ਨੂੰ ਬੇਨਤੀ ਕਰਦਾਗਾ ਵੀ ਉਹ ਵੱਧ ਤੋਂ ਵੱਧ ਲੋਕਾਂ ਨੂੰ ਮੋਟੀਵੇਟ ਕਰਨ ਅਤੇ ਵੱਧ ਤੋਂ ਵੱਧ ਕੈਂਪ ਲਗਾ ਕੇ ਵੱਧ ਤੋਂ ਵੱਧ ਖੂਨ ਹੈ ਜਿਹੜਾ ਡੋਨੇਟ ਕਰਨ। Thank you.
ਸਮਾਜ ਦੇ ਲੋਕਾਂ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ?
ਮੈਂ ਸਮਾਜ ਲੋਕਾਂ ਨੂੰ ਇਹ ਬੇਨਤੀ ਕਰਨੀ ਚਾਹੂੰਗਾ ਬਈ ਜਿਹੜਾ ਖੂਨ ਹੈਗਾ, ਉਹਨੂੰ ਆਰਟੀਫਿਸ਼ੀਅਲ ਤੌਰ ਤੇ ਦੁਨੀਆ ਦੇ ਵਿੱਚ ਕਿਤੇ ਨਹੀਂ ਬਣਾਇਆ ਜਾ ਸਕਦਾ ਹੈਗਾ। ਇਹ ਆਪਾਂ ਇੱਕ ਬੰਦੇ ਤੋਂ ਖੂਨ ਲੈ ਕੇ ਜਿਹੜੀ ਦੂਜੀ ਮਾਨਵਤਾ ਹੈਗੀ ਮਰੀਜ਼ ਨੂੰ, ਉਹਨੂੰ ਖੂਨ ਚੜਾ ਸਕਦੇ ਹਾਂਗੇ। ਇਸ ਲਈ ਮੈਂ ਬੇਨਤੀ ਕਰਦਾਗਾ ਵੀ ਵੱਧ ਤੋਂ ਵੱਧ ਲੋਕਾਂ ਨੂੰ ਮੋਟੀਵੇਟ ਕਰੋ ਵੀ ਜਿਹੜਾ ਖੂਨ ਹੈ, ਖੂਨ ਦਾਨ ਕਰਨਾ ਚਾਹੀਦਾ ਹੈਗਾ।
ਪਹਿਲਾਂ ਤਾਂ ਮੈਨੂੰ ਮੇਰੀ ਸਲਾਮ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਕਾਮਰੇਡ ਭੀਮ ਸਿੰਘ ਜੀ ਨੂੰ, ਜੋ ਕਿ ਇਸ ਦੁਨੀਆ 'ਚ ਨਹੀਂ ਰਹੇ, ਪਰ ਅੱਜ ਪੰਜਵੀਂ ਵਰਸੀ ਦੇ ਖੂਨਦਾਨ ਕੈਂਪ ਲਾਇਆ ਗਿਆ, ਬਹੁਤ ਵੱਡਾ ਖੂਨਦਾਨ ਕੈਂਪ ਲਾਇਆ ਗਿਆ। ਆਪ ਤਾਂ ਨਹੀਂ ਰਹੇ ਉਹ, ਪਰ ਪਿੱਛੇ ਲੋਕਾਂ ਨੂੰ ਜੀਵਨ ਦੇਣ ਲਈ ਇੱਕ ਇਹੋ ਜਿਹੀ ਪਿਰਤ ਪਾ ਕੇ ਚਲੇ ਗਏ ਕਿ ਜਿਵੇਂ ਕਿ ਸਕੂਲ ਦੇ ਵਿੱਚ ਆਪਣੀ ਜਿਹੜੀ ਉਹਨਾਂ ਦੀ ਜੀਪੀ ਫੰਡ ਵਗੈਰਾ ਬਾਕੀ ਰਕਮ ਸੀ, ਉਹਦੇ ਵਿੱਚੋਂ ਸਾਰੇ ਉਹਨਾਂ ਨੇ ਕਮਰੇ ਬਣਵਾਏ ਗਏ ਸਕੂਲ ਦੇ, ਸਰਕਾਰੀ ਸਕੂਲ ਦੇ ਵਿੱਚ। ਤੇ ਜਿਵੇਂ ਅੱਜ ਉਹਨਾਂ ਦੀ ਪੰਜਵੀਂ ਵਰਸੀ ਤੇ ਖੂਨਦਾਨ ਕੈਂਪ ਲਗਾਇਆ ਗਿਆ ਹੈ। ਇਸੇ ਤਰ੍ਹਾਂ ਉਹਨਾਂ ਦੀ ਪਾਈ ਹੋਈ ਪਿਰਤ ਨਾਲ ਅਨੇਕਾਂ ਲੋਕਾਂ ਦੀਆਂ ਜਾਨਾਂ ਬਚਾ ਸਕਦੇ ਹਾਂ ਜੋ ਇਹ ਖੂਨਦਾਨ ਕੈਂਪ ਅਸੀਂ ਲਾਇਆ।
ਸਮਾਜ ਦੇ ਲੋਕਾਂ ਨੂੰ ਕੀ ਸੰਦੇਸ਼ਾ ਦੇਣਾ ਜੋ ਖੂਨਦਾਨ ਸੰਬੰਧੀ?
ਉਹਨਾਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਇਸ ਰਾਸਤੇ ਤੇ ਚੱਲਣਾ ਚਾਹੀਦਾ, ਸਾਨੂੰ ਖੂਨਦਾਨ ਵੱਧ ਤੋਂ ਵੱਧ ਕਰਨਾ ਚਾਹੀਦਾ ਤਾਂ ਜੋ ਜਿਨ੍ਹਾਂ ਨੂੰ ਖੂਨ ਦੀ ਜ਼ਰੂਰਤ ਹੋਵੇ ਉਹਨਾਂ ਨੂੰ ਖੂਨ ਦੇ ਕੇ ਮੌਕੇ 'ਤੇ ਉਹਨਾਂ ਦੀ ਜਾਨ ਬਚਾਈ ਜਾ ਸਕੇ।
ਹਾਂਜੀ, ਸਾਡੇ ਕਾਮਰੇਡ ਭੀਮ ਜੀ ਸਾਡੇ ਇਲਾਕੇ ਦੀ ਬਹੁਤ ਨਾਮਵਰ ਸ਼ਖਸੀਅਤ ਸੀ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਸਮਾਜ ਸੇਵਾ ਦੇ ਤੌਰ ਤੇ ਲੋਕਾਂ ਨੂੰ ਅੰਧ ਵਿਸ਼ਵਾਸਾਂ ਤੋਂ ਕੱਢਣ ਤੇ ਲੋਕਾਂ ਨੂੰ ਵਧੀਆ, ਸਮਾਜ ਨੂੰ ਵਧੀਆ ਸੇਧ ਦੇਣ ਦੇ ਵਾਸਤੇ ਆਪਣੀ ਜ਼ਿੰਦਗੀ ਉਹਨਾਂ ਨੇ ਲਾਈ ਹੈ। ਉਹ 19/4/2019 ਨੂੰ ਸਾਨੂੰ ਸਦੀਵੀ ਵਿਛੋੜਾ ਦੇ ਗਏ ਸੀ। ਅਸੀਂ ਉਸ ਸਮੇਂ ਤੋਂ ਬਾਅਦ ਹਰ ਸਾਲ ਉਹਨਾਂ ਦੀ ਵਰਸੀ ਤੇ ਖੂਨਦਾਨ ਕੈਂਪ ਹੈ ਜਿਹੜਾ ਅਸੀਂ ਸਾਰੀਆਂ ਕਈ ਸੰਸਥਾਵਾਂ ਇਕੱਠੀਆਂ ਹੋ ਕੇ ਇਸ ਨੂੰ ਲਾਉਂਦੇ ਹਾਂ ਤੇ ਅੱਜ ਵੀ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਜਿਹੜਾ ਬਲੱਡ ਡੋਨੇਟ ਕੈਂਪ ਹੈ ਇਹ ਲਾਇਆ ਸੀ। ਇਹਦੇ ਵਿੱਚ ਬਹੁਤ ਨੌਜਵਾਨਾਂ ਨੇ ਬੜੇ ਉਤਸ਼ਾਹ ਦੇ ਨਾਲ ਖੂਨਦਾਨ ਕੀਤਾ ਹੈਗਾ। ਭੀਮ ਜੀ ਦੀਆਂ ਜੇ ਅਸੀਂ ਉਹਨਾਂ ਦੀ ਯੋਗਦਾਨ ਦੀ ਗੱਲ ਕਰੀਏ, ਉਹਨਾਂ ਦਾ ਹਰ ਇੱਕ ਕੰਮਾਂ ਦੇ ਵਿੱਚ ਯੋਗਦਾਨ ਸੀਗਾ, ਜਿਵੇਂ ਸਾਹਿਤ ਸਭਾ, ਤਰਕਸ਼ੀਲ, ਮੁਲਾਜ਼ਮ ਫਰੰਟ, ਪੈਨਸ਼ਨਰ ਫਰੰਟ ਤੇ ਹੋਰ ਵੀ ਤਾਂ ਸਕੂਲ ਵਗੈਰਾ ਨੂੰ, ਉਹ ਹਸਪਤਾਲਾਂ ਨੂੰ, ਜਾਣੇ ਜਿਹੜੀ ਚੀਜ਼ ਤੋਂ ਸਮਾਜ ਨੂੰ ਵਧੀਆ ਸੇਧ ਮਿਲਦੀ ਹੈ, ਉਹਨਾਂ ਦੇ ਵਿੱਚ ਭੀਮ ਜੀ ਦਾ ਹਿੱਸਾ ਸੀ ਜੀ। ਅਸੀਂ ਉਹਨਾਂ ਦੀ ਯਾਦ ਦੇ ਵਿੱਚ ਕੈਂਪ ਹੈ, ਇਦਾਂ ਦੇ ਅਸੀਂ ਹੋਰ ਵੀ ਕੰਮ ਕਰਦੇ ਰਹਾਂਗੇ।
ਕਾਮਰੇਡ ਭੀਮ ਸਿੰਘ ਜੀ ਦਾ ਤਾਂ ਵੈਸੇ ਹਰੇਕ ਖੇਤਰ ਦੇ ਵਿੱਚ ਯੋਗਦਾਨ ਹੈ, ਪਰ ਮੁੱਖ ਤੌਰ ਤੇ ਸਿਹਤ, ਸਾਹਿਤ ਅਤੇ ਸਿੱਖਿਆ, ਇਹਨਾਂ ਤਿੰਨ ਖੇਤਰਾਂ ਦੇ ਵਿੱਚ ਉਹਨਾਂ ਨੇ ਬਹੁਤ ਹੀ ਯੋਗਦਾਨ ਪਾਇਆ। ਜਿਵੇਂ ਕਿ ਬਾਬਾ ਬੈਰਸੀਆਣਾ ਸਾਹਿਬ ਚੈਰੀਟੇਬਲ ਹਸਪਤਾਲ ਦਾ ਮੁੱਢ ਉਹਨਾਂ ਦੇ ਕਾਰਨ ਹੀ ਬੱਝਿਆ, ਜੋ ਕਿ ਅੱਜ ਇਲਾਕੇ ਦੀਆਂ ਡਾਕਟਰੀ ਉਹਨਾਂ ਨੂੰ ਲੋੜਾਂ ਨੂੰ ਪੂਰਾ ਕਰ ਰਿਹਾ ਹੈ। ਦੂਸਰਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦਿੜ੍ਹਬਾ ਦੇ ਵਿੱਚ ਉਹਨਾਂ ਨੇ ਦੋ ਹਾਲ ਕਮਰੇ ਬਣਾ ਕੇ ਆਪਣਾ ਯੋਗਦਾਨ ਪਾਇਆ। ਆਪਣੀ ਸਾਰੀ ਉਮਰ ਦੀ ਕਮਾਈ ਤੇ ਟੋਟਲ ਪ੍ਰਾਪਰਟੀ ਵੇਚ ਕੇ ਉਸ ਦੇ ਉੱਤੇ ਲਾਈ, ਜੋ ਕਿ ਇੱਕ ਬਹੁਤ ਹੀ ਵੱਡੀ ਐਗਜ਼ਾਮਪਲ ਹੈ, ਉਦਾਹਰਨ ਹੈ। ਤਾਂ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਉਹਨਾਂ ਨੂੰ ਨਕਸ਼ੇ ਕਦਮ ਨੂੰ ਤਾਜ਼ਾ ਰੱਖਣ ਦੇ ਲਈ ਤੇ ਅੱਗੇ ਵਧਾਉਣ ਦੇ ਲਈ ਖੂਨਦਾਨ ਕੈਂਪ ਤੇ ਹੋਰ ਵੀ ਸਾਹਿਤ ਸਭਿਆਚਾਰ ਮੰਚ ਦੇ ਰਾਹੀਂ ਜੋ ਵੀ ਬੱਚਿਆਂ ਨੂੰ ਸਾਹਿਤ ਨਾਲ ਜੋੜਨਾ, ਇਹਨਾਂ ਕੰਮਾਂ ਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਅੱਗੇ ਵਧਾਉਣ ਦੀ, ਤੇ ਇਹੀ ਹੀ ਕਾਮਰੇਡ ਜੀ ਨੂੰ ਸੱਚੀ ਸ਼ਰਧਾਂਜਲੀ ਹੋ।